5 ਦਿਨ 2300 ਦੇ ਕਰੀਬ ਕਰੋਨਾ ਕੇਸ। ਬੀਤੇ 3 ਦਿਨ ਤੋਂ ਲਗਾਤਾਰ ਪੰਜਾਬ 'ਚੋਂ ਔਸਤਨ 500 ਕੇਸ ਰੋਜ਼ਾਨਾ ਸਾਹਮਣੇ ਆ ਰਹੇ ਨੇ। ਲਿਹਾਜ਼ਾ ਇਹ ਅੰਕੜੇ ਫਿਕਰ ਵਧਾਉਣ ਵਾਲੇ ਨੇ। ਮੁੜ ਤੋਂ ਪਈ ਕਰੋਨਾ ਦੀ ਇਸ ਮਾਰ ਨੇ ਮੰਤਰੀ ਵੀ ਬਿਮਾਰ ਕੀਤੇ ਨੇ। ਕੈਬਨਿਟ ਮੰਤਰੀ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ ਕਰੋਨਾ ਪੋਜ਼ਿਟਿਵ ਪਾਏ ਗਏ ਨੇ। 1 ਮਾਰਚ ਤੋਂ ਬਜਟ ਇਜਲਾਸ ਸ਼ੁਰੂ ਹੈ ਅਤੇ ਕਾਰਵਾਈ 'ਚ ਸ਼ਾਮਿਲ ਹੋਣ ਲਈ ਕਰੋਨਾ ਨੈਗੇਟਿਵ ਰਿਪੋਰਟ ਲਾਜ਼ਮੀ ਹੈ। ਇਸੇ ਲਈ ਸਾਰੇ ਵਿਧਾਇਕਾਂ ਅਤੇ ਸੰਬੰਧਿਤ ਲੋਕਾਂ ਦੀ ਕਰੋਨਾ ਜਾਂਚ ਕੀਤੀ ਜਾ ਰਹੀ ਹੈ। ਸੂਬੇ 'ਚ ਇਹਤਿਆਤਾਂ ਦਾ ਵੇਲਾ ਹੈ, ਉਹ ਬੀਤੇ 5 ਦਿਨਾਂ ਦੇ ਇਹਨਾਂ ਅੰਕੜਿਆਂ ਤੋਂ ਸਪਸ਼ਟ ਹੁੰਦਾ ਹੈ। 21 ਫਰਵਰੀ ਨੂੰ 348 ਨਵੇਂ ਕੇਸ ਆਏ ਸਨ ਤੇ 6 ਲੋਕਾਂ ਦੀ ਮੌਤ ਹੋਈ ਸੀ, ਜਦੋਂ ਕਿ 22 ਫਰਵਰੀ ਨੂੰ ਇਹ ਅੰਕੜਾ ਵੱਧ ਗਿਆ ਅਤੇ 389 ਕੇਸ ਆਏ ਅਤੇ 15 ਲੋਕਾਂ ਦੀ ਮੌਤ ਹੋਈ। 23 ਫਰਵਰੀ ਨੂੰ ਇਸ ਅੰਕੜੇ ਦੇ ਵਿੱਚ ਫਿਰ ਇਜ਼ਾਫਾ ਹੋਇਆ, 426 ਕੇਸ ਆਏ, ਜਦੋਂ ਕਿ 10 ਲੋਕਾਂ ਨੇ ਕਰੋਨਾ ਕਰਕੇ ਦਮ ਤੋੜਿਆ। 24 ਫਰਵਰੀ ਨੂੰ ਇਸ ਅੰਕੜੇ ਦੇ ਵਿੱਚ ਵੱਡਾ ਇਜ਼ਾਫਾ ਹੋਇਆ, 566 ਨਵੇਂ ਕੇਸ ਆਏ ਅਤੇ 8 ਲੋਕਾਂ ਦੀ ਮੌਤ ਹੋਈ। 25 ਫਰਵਰੀ ਨੂੰ 566 ਨਵੇਂ ਕੇਸ ਆਏ ਅਤੇ 13 ਲੋਕਾਂ ਦੀ ਮੌਤ ਹੋਈ। ਪਿਛਲੇ 5 ਦਿਨਾਂ ਦੇ ਵਿੱਚ 2295 ਕਰੋਨਾ ਕੇਸ ਆਏ ਨੇ, ਜਦੋਂ ਕਿ 5 ਦਿਨਾਂ ਦੇ ਅੰਦਰ 52 ਲੋਕਾਂ ਨੇ ਕਰੋਨਾ ਕਰਕੇ ਦਮ ਵੀ ਤੋੜਿਆ। ਨਵਾਂ ਸ਼ਹਿਰ, ਲੁਧਿਆਣਾ ਅਤੇ ਮੋਹਾਲੀ ਦੇ ਵਿੱਚ ਹੁਣ ਤੱਕ ਸਭ ਤੋਂ ਵੱਧ ਐਕਟਿਵ ਕੇਸ ਨੇ ਅਤੇ ਲੁਧਿਆਣਾ ਅਤੇ ਅੰਮ੍ਰਿਤਸਰ 'ਚ ਕਰੋਨਾ ਕਰਕੇ ਹੁਣ ਤੱਕ ਦੀਆਂ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਲਾਕਡਾਊਨ ਅਤੇ ਸਾਵਧਾਨੀਆਂ ਨਾਲ ਕਰੋਨਾ ਮਹਾਮਾਰੀ ਨੂੰ ਜੋ ਨੱਥ ਪਾਈ ਗਈ ਸੀ, ਉਹ ਹੁਣ ਮੁੜ ਤੋਂ ਢਿੱਲੀ ਛੁੱਟ ਗਈ ਹੈ। ਸਰਕਾਰਾਂ ਨੇ ਨਵੀਆਂ ਪਾਬੰਦੀਆਂ ਆਇਦ ਕਰ ਦਿੱਤੀਆਂ ਨੇ, ਪਰ ਜ਼ਮੀਨੀ ਪੱਧਰ ਤੇ ਅਜੇ ਵੀ ਕਰੋਨਾ ਬਾਬਤ ਸੰਜੀਦਗੀ ਦੀ ਕਮੀ ਦਿਖਾਈ ਦੇ ਰਹੀ ਹੈ ਅਤੇ ਇਸੇ ਦਾ ਨਤੀਜਾ ਹੈ ਕਿ ਕਰੋਨਾ ਤੇਜ਼ੀ ਨਾਲ ਪੈਰ ਪਸਾਰਨ ਲੱਗਿਆ ਹੈ।